ਹਾਂਜੀ ਬਾਈ ਜੀ, ਇੱਕ ਪਾਸੇ ਆਪਾਂ ਵੱਢਣ ਆਏ ਸੀ ਕਣਕ, ਆਪਣੀ ਮਸ਼ੀਨ ਜਾ ਰਹੀ ਆ, ਤੇ ਇੱਕ ਪਾਸੇ ਲੱਗੇ ਹੋਏ ਸੀ ਬੇਰ। ਤੇ ਆਪਾਂ ਬਾਈ ਉਹਨਾਂ ਤੋਂ ਪੁੱਛ ਕੇ ਮੈਂ ਕਿਹਾ ਚਲੋ ਦੋ ਚਾਰ ਬੇਰ ਖਾ ਲਈਏ, ਭੁੱਖ ਵੀ ਬਹੁਤ ਲੱਗੀ ਹੋਈ ਸੀ। ਦੁਪਹਿਰ ਦਾ ਸਮਾਂ ਜੀ, ਡੇਢ ਵੱਜਿਆ ਹੋਇਆ, ਕਰੀਬ ਪੌਣੇ ਦੋ ਦਾ ਟਾਈਮ ਆ। ਤੇ ਹੁਣ ਦੇਖੋ ਜੀ ਬੇਰ ਕਿੰਨੇ ਸੋਹਣੇ ਸੋਹਣੇ ਲੱਗੇ ਨੇ, ਪਰ ਡਰ ਵੀ ਬਹੁਤ ਲੱਗਦਾ ਕਿਤੇ ਮਖਿਆਲ ਨਾ ਲੱਗਿਆ ਹੋਵੇ। ਦੇਖੋ ਜੀ, ਤੇ ਅੱਜ ਆਪਾਂ ਆਪਣੇ ਨਾਲ ਦੇ ਬੰਦਿਆਂ ਨੂੰ ਖਿਲਾਉਂਦੇ ਆ ਬੇਰ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ, ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅੱਜ ਆਪਾਂ ਤੁਹਾਨੂੰ ਬਹੁਤ ਵਧੀਆ ਵਧੀਆ ਵੀਡੀਓ ਦਿਖਾਉਂਦੇ ਆ, ਕਿਉਂਕਿ ਇਹਨਾਂ ਦੇ ਖੇਤਾਂ ਦੇ ਵਿੱਚ ਹਰ ਚੀਜ਼ ਖਾਣ ਨੂੰ ਮਿਲਦੀ ਆ, ਹਰ ਇੱਕ ਫਸਲ ਬੀਜਦੇ ਨੇ, ਹਰ ਇੱਕ ਦਾਲਾਂ ਸਬਜ਼ੀਆਂ ਜੋ ਵੀ ਨੇ ਹਨਾ। ਤੇ ਬਾਕੀ ਜਿਵੇਂ ਵੀ ਹੈਗਾ, ਓ ਹੋ ਹੋ ਹੋ, ਚਲੋ ਠੀਕ ਆ ਜੀ। ਬਾਕੀ ਆਪਾਂ ਬਾਈ ਉਹਨਾਂ ਨੇ ਮਸ਼ੀਨ ਰੋਕੀ ਹੋਈ ਆ ਤੇ ਆਪਾਂ ਹੁਣ ਚੱਲਦੇ ਆ ਤੇ ਲੈ ਕੇ ਚੱਲਦੇ ਆ। ਬਾਕੀ ਜਿੰਨੇ ਕੁ ਤੋੜੇ ਤੋੜੇ। ਤੇ ਆਹ ਲਓ ਜੀ, ਆਹ ਟਿਕਾਣਾ ਸੀਗਾ ਤੇ ਆਪਣੀ ਮਸ਼ੀਨ ਵਾਲੇ ਹੱਕਾਂ ਮਾਰਦੇ ਨੇ ਵੀ ਬਾਈ ਆ ਜਾ। ਤੇ ਹੁਣ ਆਪਾਂ ਚੱਲਦੇ ਆ ਜੀ, ਵੀਡੀਓ ਬਹੁਤ ਲੰਬੀ ਹੋ ਜਾਣੀ ਆ ਤੇ ਜੁੜੇ ਰਹੋ ਮੇਰਾ ਵੀਰ। ਆਹ ਹੈਗੀਆਂ ਨੇ ਜਿਹੜੀਆਂ ਇਹਨਾਂ ਨੇ ਵੱਟਾਂ ਲਾਈਆਂ ਹੋਈਆਂ ਨੇ। ਇੱਥੇ ਪਹਿਲਾਂ ਜੀਰਾ ਸੀਗਾ, ਜਿੱਥੇ ਉਹ ਟਰੈਕਟਰ ਖੜਾ ਹੈ, ਜੀਰਾ ਮਤਲਬ ਕਰਕੇ ਹਟੇ ਨੇ, ਕੱਢ ਕੇ ਹਟੇ ਨੇ ਹੁਣ। ਤੇ ਗਰਮੀ ਅੱਤ ਦੀ ਪੈਂਦੀ ਆ ਹੁਣ, ਸਵੇਰੇ ਸ਼ਾਮ ਹੁੰਦੀ ਆ ਠੰਡ ਗੁਜਰਾਤ ਦੇ ਵਿੱਚ। ਲਓ ਜੀ, ਚਾਹ ਪੀਣ ਰੁਕੇ ਸੀਗੇ, ਹੁਣ ਬਾਬੇ ਦੀ ਮਿਹਰ ਨਾਲ ਆਪਣੀ ਰਾਣੀ ਵਧੀਆ ਸਾਥ ਦਿੰਦੀ ਆ। ਹੁਣ ਮਾੜਾ ਜਿਹਾ ਇੱਕ ਹੈੱਡ ਢਿੱਲਾ ਹੋਇਆ ਸੀਗਾ ਤੇ ਹੁਣ ਆਪਾਂ ਹੈੱਡ ਥੋੜਾ ਜਿਹਾ ਬਾਈ ਕਸਣ ਲੱਗਿਆ ਸੀ। ਤੇ ਆਹ ਵਾਲੀ ਆਪਾਂ ਇੱਧਰ ਇੱਕ ਪਾਸੇ ਕਣਕ ਵੱਢਣੀ ਆ। ਇਹ ਹੈਗੇ ਨੇ ਜੀ ਚਾਰ ਬਿੱਘੇ, ਬਸ ਉਹ ਨਿੰਮ ਤੋਂ ਲੈ ਕੇ ਇੱਥੇ ਤੱਕ। ਠੀਕ ਆ ਜੀ। ਬਾਕੀ ਜੇ ਵੀਡੀਓ ਵਧੀਆ ਲੱਗਦੀ, ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੰਕਲ ਬੇਰ ਲਈ ਫਿਰਦਾ, ਜਿਹੜੇ ਆਪਾਂ ਪਿੱਛੇ ਵੀਡੀਓ ਦੇ ਵਿੱਚ ਦਿਖਾਏ ਨੇ ਤੁਹਾਨੂੰ, ਅੰਕਲ ਬੇਰ ਲਈ ਫਿਰਦਾ, ਕਿਉਂਕਿ ਅੱਜ ਬੇਰਾਂ ਨਾਲ ਹੀ ਢਿੱਡ ਭਰਿਆ, ਬਾਕੀ ਰੋਟੀ ਪਾਣੀ ਤਾਂ ਸਵੇਰੇ ਖਾ ਕੇ ਆਏ ਸੀਗੇ। ਚੱਲ ਅੰਕਲ ਕਹਿੰਦਾ ਫਲ ਫਰੂਟ ਵੀ ਖਾਣਾ ਬਹੁਤ ਜ਼ਰੂਰੀ ਆ। ਤੇ ਬਾਕੀ ਕਣਕ ਦਾ ਦੇਖਿਆ ਜਾਵੇ ਤਾਂ ਹਾਲ ਇੰਨਾ ਝਾੜ ਨਹੀਂ ਹੈਗਾ। ਦੇਖੋ ਮਾਰੂ ਫਸਲਾਂ ਤੁਹਾਨੂੰ ਪਤਾ ਹੀ ਆ ਹਨਾ ਬਈ, ਇੱਧਰਲੀ ਮਿੱਟੀ ਦੇ ਵਿੱਚ ਖਾਰ ਬਹੁਤ ਆ, ਨੂਣ ਵਾਲੀ ਮਿੱਟੀ ਆ ਜੀ, ਖਾਰ ਪਈ ਹੋਈ ਆ, ਦੇਖ ਸਕਦੇ ਹੋ। ਪਿੱਛੇ ਆਪਾਂ ਟਰਾਲਾ ਕੱਢਿਆ ਸੀਗਾ ਹੁਣ, ਤੇ ਇੱਕ ਪਾਸੇ ਦੇਖੋ ਕਿਵੇਂ ਪੱਟਿਆ ਪਿਆ ਕੰਮ, ਮਸ਼ੀਨ ਨੇ ਗਾਹ ਪਾਤਾ, ਇੱਕੋ ਲੱਤ ਬੈਠੀ ਤੇ ਹੀ ਪਤਾ ਲੱਗਦਾ ਮਸ਼ੀਨ ਦਾ ਵੀ ਇੱਥੇ ਸੇਮ ਪਈ ਹੋਈ ਆ, ਮਤਲਬ ਮਿੱਟੀ ਥੱਲੇ ਆਪਣੀ ਦਬਦੀ ਸੀ ਮਸ਼ੀਨ। ਤੇ ਮੌਸਮ ਦੀ ਗੱਲ ਕਰੀਏ ਜੀ, ਥੋੜੀ ਥੋੜੀ ਬੱਦਲਬਾਜੀ ਹੈ, ਦੇਖੋ ਕਿਆ ਨਜ਼ਾਰਾ ਬੱਦਲਾਂ ਦਾ, ਤੁਹਾਨੂੰ ਵੀਡੀਓ 'ਚ ਆਨੰਦ ਆਉਂਦਾ ਹੋਣਾ ਪੂਰਾ। ਤੇ ਇੱਕ ਪਾਸੇ ਆਪਣੀ Swaraj ਮਸ਼ੀਨ ਖੜੀ ਆ, ਤੇ ਬਾਕੀ ਬਾਬੇ ਦੀ ਮਿਹਰ ਨਾਲ ਹਜੇ ਤਾਂ ਵਧੀਆ ਚੱਲਦੀ ਆ। ਤੇ ਲਗਭਗ ਹੁਣ ਕੱਲ੍ਹ ਨੂੰ ਕਰਾਂਗੇ ਆਪਾਂ ਗਲੀਸ ਪਾਣੀ, ਠੀਕ ਆ ਜੀ, ਗਲੀਸ, ਬਾਕੀ ਫਿਲਟਰ ਫੁਲਟਰ ਸਾਫ਼ ਕਰਾਂਗੇ, ਹਿੱਸੇ ਸਾਫ਼ ਕਰਾਂਗੇ। ਕਰਦੇ ਤਾਂ ਅਸੀਂ ਡੇਲੀ ਆ, ਪਰ ਜਿੰਨੀ ਮਸ਼ੀਨ ਦੀ ਸੰਭਾਲ ਰੱਖੀ ਜਾਵੇ ਉਨਾ ਵਧੀਆ। ਇਹ ਰਾਣੀਆਂ ਤਾਂ ਚੱਲਦੀਆਂ ਵਧੀਆ ਲੱਗਦੀਆਂ ਨੇ ਜੀ ਦੇਖਿਆ ਜਾਵੇ ਤਾਂ।
ਤੇ ਤੁਹਾਨੂੰ ਪਤਾ ਆ, ਜੇ ਮੰਨ ਲਾ ਕੋਈ ਕੋਈ ਵੀ ਕੰਮ ਵਿਗੜਦਾ ਤਾਂ ਦਿਹਾੜੀ ਦਿਹਾੜੀ ਇੱਕਣੇ ਲੰਘ ਜਾਂਦੀ ਆ, ਦੇਖ ਸਕਦੇ ਹੋ। ਤੇ ਬਾਕੀ ਇੱਕ ਪਾਸੇ ਕਦੇ ਸੂਰਜ ਨਿਕਲ ਆਉਂਦਾ, ਕਦੇ ਛਿਪ ਜਾਂਦਾ, ਸੂਰਜ ਵੀ ਆਪਣੇ ਨਾਲ ਲੁਕੋ ਮਚੀਚਾ ਖੇਡਦਾ। ਦੇਖੋ ਕਿਆ ਨਜ਼ਾਰਾ ਇੱਥੇ, ਪੰਜਾਬ ਦਾ ਨਕਸ਼ਾ ਹੀ ਬਣਦਾ ਜੇ ਸੂਰਜ ਵੱਲ ਦੇਖਿਆ ਜਾਵੇ ਤਾਂ। ਦੇਖੋ ਜੀ, ਲਗਭਗ ਉਦਾਂ ਦੀ ਹੀ ਆ। ਲਓ ਜੀ, ਕਿਆ ਬਾਤਾਂ ਨੇ। ਤੇ ਇਸ ਵਾਰ ਆਪਾਂ ਮੋਬਾਈਲ ਥੋੜਾ ਨਵਾਂ ਲੈ ਲਿਆ ਸੀਗਾ ਤੇ ਤੁਸੀਂ ਦੇਖ ਸਕਦੇ ਹੋ। ਤੇ ਆਹ ਬਾਈ ਦੀ ਆਪਾਂ ਵੱਢਣੀ ਆ, ਦੇਖ ਸਕਦੇ ਹੋ। भाई, तेरा नाम क्या है?
बलदेव।
बलदेव भाई है। ते ये तुम्हारा पापा?
हाँ।
ये पे इसका पापा है, ठीक है ना। अभी इनकी काटने आए हैं हम लोग। ਤੇ ਹਿੰਦੀ ਥੋੜੀ ਜਿਹੀ ਆਪਣੀ ਕਮਜ਼ੋਰ ਹੈ, ਇਸ ਕਰਕੇ ਆਪਾਂ ਇਹਨਾਂ ਦੀ ਵੀਡੀਓ ਬਣਾ ਲੈਂਦੇ ਹਾਂ, ਹਨਾ। आए हैं ਤੇ और जो उधर था ना, उधर मध और मधुमक्खी बहुत था गए साल पे, ठीक है। ਤੇ ਇਹ ਬਾਈ ਕਹਿੰਦਾ ਹਿੰਦੀ 'ਚ ਬਣਾਓ, ਇਸ ਕਰਕੇ ਆਪਾਂ ਬਣਾਈ ਆ। हाँ भैया, कुछ बोलना चाहते हो दुनिया वालों को?
नहीं नहीं नहीं, कुछ भी नहीं।
हाँ, कैसा लगा अपना कटर? अच्छा है ना?
अच्छा है।
गेहूं अच्छा निकालता है?
हाँ।
बस ठीक है। और ਕਾਕਾ? ਲਓ ਜੀ, ਆ ਇਹਦਾ ਪਾਪਾ, ਠੀਕ ਆ ਨਾ। ਤੇ ਇਹ ਬਾਈ ਦੇਖਣਾ ਇਹਨੇ ਵੀ ਪਤਾ ਨਹੀਂ ਕਿਆ ਕਰਨ ਲੱਗਿਆ। ਤੇ ਆਪਣੇ ਥੋੜੇ ਮਸ਼ੀਨ ਦਾ ਥੋੜਾ ਜਿਹਾ ਕੰਮ ਹੋਣੇ ਵਾਲਾ ਸੀਗਾ ਤੇ ਇਹ ਕੰਮ ਕਰਕੇ ਉਸ ਤੋਂ ਬਾਅਦ ਆਪਾਂ ਚਾਲੂ ਕਰ ਦੇਣੀ ਹੈ ਮਸ਼ੀਨ, ਠੀਕ ਆ ਜੀ। ਆ ਇਹਨਾਂ ਦੇ ਵੀਘੇ ਕਿੱਲੇ ਨੇ, ਵਿੱਘੇ ਨੇ ਇੱਥੇ ਢਾਈ ਵਿੱਘੇ ਦਾ। ਚਲੋ ਠੀਕ ਆ ਜੀ। ਬਾਕੀ ਚਲੋ ਵੀਡੀਓ ਨੂੰ ਐਂਡ ਤੱਕ ਦੇਖੋ, ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਹਾਂ ਜੀ ਅੱਗੇ ਨੈਕਸਟ ਵਲੌਗ ਦੇ ਵਿੱਚ।
ਤੇ ਹਾਂਜੀ ਬਾਈ ਜੀ, ਹੁਣ ਆਪਾਂ ਲਗਭਗ ਆ ਛੇ ਬੀਘੇ ਚੱਕ ਤੇ ਸੀਗੇ ਬਾਬੇ ਦੀ ਮਿਹਰ ਨਾਲ, ਤੇ ਦੀਪਾ ਬਾਈ ਲੱਗਿਆ ਦਾਣੇ ਕੱਢਣ। ਤੇ ਹਜੇ ਥੋੜੀ ਥੋੜੀ ਨਰਮ ਆ ਕਣਕ, ਇਸ ਕਰਕੇ ਹਜੇ ਮਾੜਾ ਮੋਟਾ ਪੁਤਲਾ ਜਿਹਾ ਦਿਖਾਉਂਦੀ ਆ। ਉਹ ਵੀ ਆਪਾਂ ਤੁਹਾਨੂੰ ਮਸ਼ੀਨ ਦੀ ਸਫਾਈ ਦਿਖਾਉਣੇ ਆ, ਕਣਕ ਦੀ ਸਫਾਈ ਦੇਖਿਓ ਕਿੱਦਾਂ ਦੀ ਆ, ਠੀਕ ਆ। ਤੇ ਫਿਲਹਾਲ ਦੇਖਿਓ ਜੀ, ਅੱਜ ਮਾੜਾ ਜਿਹਾ ਕੰਮ ਆ, ਉੱਪਰ ਦੀ ਉੱਪਰ ਨੂੰ ਥੋੜਾ ਜਿਹਾ ਥੱਲੇ ਸਿੱਟਣਾ, ਤੇ ਉਹ ਪੱਤੀ ਲੱਗਦੀ ਸੀ ਨਾਲ, ਇਸ ਕਰਕੇ ਆਪਾਂ ਉਹ ਪੱਤੀ ਚੱਕਤੀ ਸਾਹਮਣੇ ਵਾਲੀ। ਤੇ ਲਓ ਜੀ ਸਫਾਈ ਦੇਖੋ।
तो इसमें गाँव कितना आ रहे ज्यादा हाँ।
ਤੇ ਕਣਕਾਂ ਹਜੇ ਲਗਭਗ ਨਰਮੇ ਨੇ ਜੀ, ਬਾਕੀ ਮਗਰ ਤਾਂ ਸਾਰਾ ਤੂੜੀਓ ਬਣਦੀ ਆ। ਬੱਟਾਂ ਬਹੁਤ ਨੇ, ਬੱਟਾਂ ਦੇ ਨਾਲ ਨਾਲ ਹਰੀ ਹੁੰਦੀ ਆ ਕਣਕ, ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਾਂਗੇ ਹੋਰ ਪਾਸੇ ਵੱਢਣ, ਤੇ ਦੇਖਿਓ ਜੀ ਇੱਕ ਵਾਰੀ ਕਰਿਓ ਨੋਟ। ਉਨਤੀ ਬੰਦਾ
हाँ, काट दिया। काट गए।
काट दिया, काट दिया, ਇੱਥੇ ਰੱਖ।
ये तो गया है।
अभी कल काटना है, उधर काटना है।
वो नर्सरी को पूछ के बता दो।
हाँ हाँ हाँ, नरसी ने बोला है, बोलता है कल है, आज नहीं है कोई।
अभी थोड़ा।
ਇੱਕ ਪਾਸੇ ਲੱਗੀ ਹੋਈ ਆ ਰਿੰਡ, ਇੱਕ ਪਾਸੇ ਲੱਗੀ ਹੋਈ ਆ ਸੌਂਫ ਜੀ। ਦੇਖੋ ਹੁਣ ਛਿਪਦੇ ਸੂਰਜ ਨਾਲ ਹੀ ਅੱਜ ਦੀ ਵੀਡੀਓ ਆਪਾਂ ਇੱਥੇ ਤੱਕ ਰੱਖਦੇ ਹਾਂ, ਤੇ ਕੱਲ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਮਿਲਦੇ ਹਾਂ। ਤੇ ਅੱਜ ਆਪਾਂ ਕੁਝ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਅੱਜ ਇੰਨੀ ਵਾਢੀ ਹੈ ਨਹੀਂ ਸੀ ਆਪਣੇ ਕੋਲ, ਟੁੱਟਮਾ ਟੁੱਟਮਾ ਜਿਹਾ ਕੰਮ ਚੱਲਦਾ। ਤੇ ਇੱਕ ਪਾਸੇ ਦੇਖੋ ਰਿੰਡ ਲਾਈ ਹੋਈ ਆ, ਇੱਕ ਪਾਸੇ ਹੈਗੀ ਆ ਸੌਂਫ, ਇਹ ਬਰਿਆਲੀ ਕਹਿ ਦਿੰਦੇ ਨੇ। ਤੇ ਹੁਣ ਜਾ ਰਹੇ ਸੀਗੇ, ਸਾਹਮਣੇ ਅੱਗੇ ਗਾਉਂ ਆ ਗਿਆ ਜੀ, ਜਿਹੜੇ ਗਾਉਂ ਦੇ ਵਿੱਚ ਆਪਾਂ ਰੁਕੇ ਹੋਏ ਆ, ਠੀਕ ਆ ਜੀ। ਤਾਂ ਵੀ ਪੱਥਰ ਪਾਏ ਹੋਏ ਨੇ, ਸੜਕ ਬਣਨ ਲੱਗੀ ਆ ਜੀ। ਇਹ ਪੱਥਰ ਬਹੁਤ ਆ, ਸਿਰੇ ਤੋਂ ਸਿਰੇ ਤੱਕ ਅੱਧਾ ਕਿਲੋਮੀਟਰ ਅਸੀਂ ਪੱਥਰੇ ਪੱਥਰ ਆ ਗਏ ਹੌਲੀ ਹੌਲੀ। ਤੇ ਦੇਖੋ ਜੀ ਝਾੜੇ, ਕੰਡੇਦਾਰ ਝਾੜੀਆਂ ਝਾੜੀਆਂ। ਤੇ ਹੁਣ ਆਪਾਂ ਗਾਉਂ ਦੇ ਕਰੀਬ ਪਹੁੰਚ ਗਏ। ਸਾਹਮਣੇ ਟੈਂਕੀ ਦਿਖਦੀ ਆ ਪਾਣੀ ਵਾਲੀ, ਤੇ ਆਹ ਬੰਦਾ ਹਾਰਨ ਮਾਰਦਾ, ਆਪਾਂ ਨੂੰ ਜਾਣਦਾ।
ਕਹਿੰਦਾ ਹਾਂ ਉੱਠੀ ਜਾਣੀ।
ਚੱਲ ਚੱਲ ਬਸ ਟਿਕਾਣੇ ਤੇ, ਟਿਕਾਣੇ ਤੇ ਚੱਲ ਬਸ, ਹੁਣ ਅੱਗੇ ਕੋਈ ਪਾਰਟੀ ਨਹੀਂ ਹੈਗੀ। ਇੱਕ ਮਿੰਟ, ਉਹ ਬੰਦਾ ਮੋਟਰਸਾਈਕਲ ਬਰਾਬਰ ਲਿਆ ਕੇ ਹਾਰਨ ਮਾਰਨ ਲੱਗ ਗਿਆ। ਮੈਂ ਬਰਾਬਰ ਲਿਆ ਕੇ ਹਾਰਨ ਮਾਰਨ ਲੱਗ ਗਿਆ। ਆਹ ਲਓ ਜੀ, ਆਹ ਗਾਉਂ ਆ, ਗਾਉਂ ਦੇ ਵਿੱਚ ਰੁਕੇ ਹੋਏ ਹੁਣ ਆਪਾਂ। ਤੇ ਆਹ ਇੱਕ ਪਾਸੇ ਮੰਦਿਰ ਆ ਇਹਨਾਂ ਦਾ, ਜਿਵੇਂ ਆਪਣੇ ਪਿੰਡਾਂ 'ਚ ਗੁਰਦੁਆਰੇ ਹੁੰਦੇ ਨੇ। ਇਹ ਲੋਕ ਦੇਵੀ ਦੇਵਤਿਆਂ ਨੂੰ ਬਹੁਤ ਮੰਨਦੇ ਨੇ। ਛੋਟੇ ਛੋਟੇ ਟਰੈਕਟਰ, ਛੋਟੀਆਂ ਟਰਾਲੀਆਂ। ਹਾਂ ਹਾਂ। ਬਾਕੀ ਇੱਥੇ ਪੁਰਾਣਾ ਸੱਭਿਆਚਾਰ ਦੇਖਣ ਨੂੰ ਬਹੁਤ ਮਿਲਦਾ। ਇੱਥੇ ਬੁੜੇ ਬਜ਼ੁਰਗ ਬਹੁਤ ਨੇ ਉਰੇ। ਜਾਣ ਦੇ, ਜਾਣ ਦੇ, ਚੱਲ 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 ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਇਹ ਬੱਚਾ ਪਾਰਟੀ ਕੀ ਕਰ ਰਹਾ ਹੈ? ਦੇਖ ਕੇ और काका मजा में?
ਆ ਜਾ ਕਪਤਾਨ ਤੇਲ ਲਾ ਕੇ ਇੱਥੇ।
हाँ, ਹੋਰ ਹੋਰ
ਆਹ ਬੱਬੂ ਸਵੇਰ ਦੇ ਬੈਠਾ ਉਹਦੇ ਵੇਖ।
ਤਾਸ਼ ਖੇਡਣ ਲੱਗੇ ਹੋਏ ਨੇ। ਹਾਂ।